ਕੁਲਦੀਪ ਸਿੰਘ ਧਾਲੀਵਾਲ ਦੇਖੋ, उनका welcome किया जा रहा
ਅਸੀਂ ਵਾਰਡ ਨੰਬਰ ਛਿਆਹਠ ਤੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ।
ਕੁਲਦੀਪ ਸਿੰਘ ਧਾਲੀਵਾਲ।
ਕੰਮ ਕੀਤੇ ਨੇ, ਉਹ ਕਿਸੇ ਕੋਲੋਂ ਵੀ ਲੁਕੇ ਨਹੀਂ ਹੈ। ਨਜਾਇਜ਼ ਕਬਜ਼ਿਆਂ ਦੇ ਬਹੁਤ ਹੀ ਬਰਖਿਲਾਫ ਜੇ ਕਿਸੇ ਨੇ ਆਵਾਜ਼ ਉਠਾਈ ਹੈ, ਰਹਿਨੁਮਾ ਵਾਂਗ ਉੱਭਰ ਕੇ ਆਏ ਨੇ, ਸਾਡੇ ਰੋਲ ਮਾਡਲ ਨੇ। ਅਸੀਂ ਉਹਨਾਂ ਦੇ ਅੱਜ ਦੇ ਇਸ ਮੀਟਿੰਗ ਦੇ ਵਿੱਚ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ। ਤੁਹਾਡੀਆਂ ਤਾੜੀਆਂ ਵਾਰਡ ਨੰਬਰ ਛਿਆਹਠ ਨੂੰ ਪੁਰਜੋਸ਼ ਮਜ਼ਬੂਤੀ ਦੇਵੇਗਾ ਜੀ ਵਿਰਾਟ ਦੇਵਗਨ ਜੀ ਦਾ। ਉਹਨਾਂ ਦੀ ਮਾਤਾ ਜੀ ਬੈਠੇ ਨੇ, ਊਸ਼ਾ ਰਾਣੀ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸ਼ੁਭ ਦਿਨ ਹੈ ਕਿ ਸਾਡੀ ਪਾਰਟੀ ਦੇ ਸਾਡੀ ਇਸ ਵਾਰਡ ਦੇ ਵਿੱਚ, ਛਿਆਹਠ ਨੰਬਰ ਵਾਰਡ ਦੇ ਵਿੱਚ ਕੰਮ ਕਰਨ ਵਾਲੇ ਇਮਾਨਦਾਰ, ਜਿਨ੍ਹਾਂ ਦੇ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀ ਮਾਤਾ ਜੀ ਨੇ ਵੀ ਸਾਡੀ ਪਹਿਲਾਂ ਹੀ ਬਹੁਤ ਸੇਵਾ ਕੀਤੀ ਹੈ। ਆਮ ਆਦਮੀ ਪਾਰਟੀ ਨੇ ਫਿਰ ਇੱਕ ਵਾਰ ਵਿਰਾਟ ਜੀ ਨੂੰ ਮੌਕਾ ਦਿੱਤਾ। ਬਸ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਆਪਾਂ ਨੇ ਵਿਰਾਟ ਜੀ ਨੂੰ ਜਿਤਾ ਕੇ ਮਿਊਨਿਸਪਲ ਕੌਂਸਲ ਦੇ ਵਿੱਚ, ਹਾਊਸ ਦੇ ਵਿੱਚ ਜਿਹੜਾ ਮੈਂਬਰ ਬਣਾ ਕੇ ਭੇਜਣਾ ਹੈ। ਬਹੁਤ ਸਾਰੇ ਕੰਮ ਜਿਹੜੇ ਅਜੇ ਇਸ ਸ਼ਹਿਰ ਦੇ ਹੋਣ ਵਾਲੇ ਬਾਕੀ ਨੇ, ਉਹ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਨੇ ਆ। ਉਹ ਤਾਂ ਹੀ ਹੋਣਗੇ ਜੇ ਇਦਾਂ ਦੇ ਚੰਗੇ ਲੋਕਾਂ ਦੇ ਚੁਣੇ ਨੁਮਾਇੰਦੇ ਜਿਹੜੇ ਹਾਊਸ ਦੇ ਵਿੱਚ ਜਾਣਗੇ। ਸੋ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰੂੰਗਾ, ਇਸ ਵਾਰਡ ਦੇ ਵਿੱਚ ਜਿੱਥੇ ਜਿੱਥੇ ਵੀ ਤੁਹਾਡਾ ਕੋਈ ਭੈਣ ਭਰਾ, ਦੋਸਤ, ਮਿੱਤਰ, ਕੋਈ ਵੀ ਜਾਣਕਾਰ ਜਿਹੜਾ ਰਹਿੰਦਾ, ਸਭ ਨੂੰ ਬੇਨਤੀ ਕਰਦੀ ਹਾਂ ਕਿ ਸਭ ਨੇ ਆਪਣਾ ਕੀਮਤੀ ਵੋਟ ਜਿਹੜਾ ਵਿਰਾਟ ਜੀ ਨੂੰ ਪਾਉਣਾ। ਪਾਰਟੀ ਦਾ ਕੰਮ ਸੀਗਾ, ਪਾਰਟੀ ਨੇ ਇਹਨਾਂ ਨੂੰ ਸਹੀ ਵਿਅਕਤੀ ਸਮਝ ਕੇ ਇਹਨਾਂ ਨੂੰ ਟਿਕਟ ਦਿੱਤੀ ਹੈ ਔਰ ਤੁਹਾਡੇ ਐਮਐਲਏ ਸਾਹਿਬ ਨੇ ਵੀ ਇਹਨਾਂ ਦੀ ਮੀਟਿੰਗ ਦੇ ਸਰਾਹਨਾ ਕੀਤੀ। ਮਾਨ ਸਾਹਿਬ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਮੁੱਖ ਮੰਤਰੀ।
ਮਾਤਰ ਸ਼ਕਤੀ ਆਈ ਹੈ, ਭੈਣਾਂ ਆਈਆਂ, ਵਾਰਡ ਨੰਬਰ ਪੁਰਾਣੀ ਸਤੱਤਰ ਤੋਂ ਔਰ ਨਵੀਂ ਛਿਆਹਠ ਜਿਹੜੀ ਬਣੀ ਹੈ, ਉੱਥੋਂ ਮੇਰੇ ਵੀਰ ਆਏ ਨੇ। ਅਸੀਂ ਸਾਰੇ ਸਭ ਤੋਂ ਪਹਿਲੇ ਤੇ ਸਵਾਗਤ ਕਰੀਏ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ, ਜਿਹੜੇ ਅੱਜ ਸਾਡੇ ਇਸ ਵਾਰਡ ਨੰਬਰ ਛਿਆਹਠ ਦੀ ਓਪਨਿੰਗ ਦੇ ਵਾਸਤੇ, ਆਫਿਸ ਦੀ ਓਪਨਿੰਗ ਦੇ ਵਾਸਤੇ ਆਏ ਨੇ। ਨਾਲ ਉਹਨਾਂ ਦੇ ਸਾਡੇ ਏਡੀਏ ਦੇ ਮੈਂਬਰ, ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਕੁਨਾਲ ਧਵਨ ਜੀ ਆਏ ਨੇ। ਮੈਂ ਸਮਝਦਾ ਵਾਂ, ਮੇਰੇ ਮਾਤਾ ਜੀ ਕੌਂਸਲਰ ਸੀ ਇਸ ਵਾਰਡ ਤੋਂ, ਸਤੱਤਰ ਨੰਬਰ ਵਾਰਡ ਤੋਂ, ਤਕਰੀਬਨ ਛਿਆਹਠ ਨੰਬਰ ਵਾਰਡ ਦੀ ਤਿੰਨ ਹਜ਼ਾਰ ਵੋਟ ਹੈ ਜਿਹੜੀ ਸੁੰਦਰ ਨਗਰ ਦੀਆਂ ਗਲੀਆਂ, ਇੰਦਰਪੁਰੀ ਦੀਆਂ ਗਲੀਆਂ ਇਹ ਸਾਡੇ ਵਾਰਡ ਦੇ ਵਿੱਚ ਰਹੀ ਹੈ। ਕੋਸ਼ਿਸ਼ ਕੀਤੀ ਹੈ, ਸਿੰਸੀਅਰ ਐਫਰਟਸ ਕੀਤੇ ਹੈ ਤੁਹਾਡੇ ਮਸਲੇ ਹੱਲ ਕਰਨ ਦੀ। ਔਰ ਛਿਆਹਠ ਨੰਬਰ ਜਿਹੜੀ ਦੂਸਰੀਆਂ ਵਾਰਡਸ ਨੇ, ਉੱਥੋਂ ਵੀ ਲੋਕ ਆਉਂਦੇ ਰਹੇ ਆ, ਉਹਨਾਂ ਦੇ ਵੀ ਕੰਮ ਕੀਤੇ ਨੇ। ਸਰ, ਮੈਂ ਤੁਹਾਡੇ ਧਿਆਨ ਦੇ ਵਿੱਚ ਦੋ ਮਸਲੇ ਛੋਟੇ ਛੋਟੇ, ਤੁਹਾਡੇ ਵਾਸਤੇ ਛੋਟੇ ਛੋਟੇ ਆ, ਲੇਕਿਨ ਇਹ ਲੋਕਾਂ ਦੇ ਵਾਸਤੇ ਬਹੁਤ ਵੱਡੇ ਨੇ, ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵਾਂ। ਸਰ, ਰੇਲਵੇ ਲਾਈਨਸ ਹੈ ਔਰ ਤਕਰੀਬਨ ਇੱਕ ਲੱਖ ਤੋਂ ਵੱਧ ਪਾਪੂਲੇਸ਼ਨ ਇਸ ਕੋਟ ਖਾਲਸਾ ਏਰੀਆ ਦੇ ਵਿੱਚ ਹੈ, ਲੇਕਿਨ ਬੜੀ ਸ਼ਰਮਨਾਕ ਹੈ ਸਾਡੇ ਵਾਸਤੇ, ਸਾਡੀਆਂ ਸਰਕਾਰਾਂ ਦੇ ਵਾਸਤੇ। ਮੈਂ ਕੇਂਦਰ ਦੀ ਵੀ ਗੱਲ ਕਰਾਂਗਾ, ਪੁਰਾਣੀਆਂ ਸਰਕਾਰਾਂ ਦੀ ਵੀ ਗੱਲ ਕਰਾਂਗਾ। ਇੱਕ ਵਾਸ਼ਿੰਗ ਸੈਂਟਰ ਦੇ ਨਾਮ ਦੇ ਉੱਪਰ ਤਕਰੀਬਨ ਤੀਹ ਚਾਲੀ ਤੋਂ ਜ਼ਿਆਦਾ ਟ੍ਰੇਨਸ ਇਸ ਫਾਟਕ ਦੇ ਵਿੱਚੋਂ ਨਿਕਲਦੀਆਂ। ਕਿਸੇ ਬੰਦੇ ਨੇ ਐਂਬੂਲੈਂਸ ਤੇ ਇਲਾਜ ਕਰਵਾਉਣ ਜਾਣਾ ਹੋਵੇ, ਬੱਚਿਆਂ ਨੇ ਸਕੂਲ ਜਾਣਾ ਹੋਵੇ, ਟ੍ਰੇਨ ਟਾਈਮ ਨਹੀਂ ਦੇਖਦੀ ਸਰ, ਕਦੀ ਅੱਧਾ ਘੰਟਾ, ਘੰਟਾ ਘੰਟਾ ਫਾਟਕ ਬੰਦ ਹੁੰਦਾ, ਨਿਕਲਿਆ ਨਹੀਂ ਜਾਂਦਾ। ਵਾਸ਼ਿੰਗ ਸੈਂਟਰ ਸਰ ਪਿੱਛੇ ਵੀ ਬਣ ਸਕਦਾ ਸੀ, ਨਿਊ ਅੰਮ੍ਰਿਤਸਰ ਵੀ ਬਣ ਸਕਦਾ ਸੀ, ਕਿਤੇ ਹੋਰ ਵੀ ਬਣ ਸਕਦਾ ਸੀ, ਕੋਈ ਹੋਰ ਉਹਦਾ ਅਲਟਰਨੇਟ ਹੋ ਸਕਦਾ ਸੀ, ਲੇਕਿਨ ਆਵਾਜ਼ ਨਹੀਂ ਚੁੱਕੀ ਗਈ ਪੁਰਾਣੀਆਂ ਸਰਕਾਰਾਂ ਦੇ ਵੱਲੋਂ। ਔਰ ਮੈਂ ਤੁਹਾਡੇ ਤੋਂ ਉਮੀਦ ਕਰਦਾ ਵਾਂ, ਤੁਹਾਡੀ ਸੈਂਟਰ ਦੇ ਜਿਹੜੇ ਮਿਨਿਸਟਰਸ ਨੇ ਉਹ ਵੀ ਮੰਨਦੇ ਨੇ, ਜਿਸ ਤਰ੍ਹਾਂ ਤੁਸੀਂ ਗਡਕਰੀ ਸਾਹਿਬ ਦੇ ਨਾਲ ਤੁਹਾਡੇ ਅੱਛੇ ਰਿਲੇਸ਼ਨ ਨੇ, ਸੈਂਟਰ ਦੇ ਮਿਨਿਸਟਰਸ ਨਾਲ ਅੱਛੇ ਰਿਲੇਸ਼ਨ ਨੇ, ਕਿਉਂਕਿ ਤੁਸੀਂ ਕਬਜ਼ਿਆਂ ਦੇ ਵਾਸਤੇ ਬਹੁਤ ਕੰਮ ਕੀਤਾ, ਸਾਰੇ ਮਿਨਿਸਟਰ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ। ਇਸ ਮਸਲੇ ਦੀ ਗੱਲ ਵੀ ਕੇਂਦਰ ਤੱਕ ਪਹੁੰਚਾਉਣਾ। ਔਰ ਸਰ, ਇੱਕ ਸਾਡੇ ਨਾਲ ਹੀ ਏਰੀਆ, ਸਾਡੇ ਇੱਥੇ ਏਰੀਆ ਦੇ ਵਿੱਚ ਸੀਵਰੇਜ ਦੀ ਥੋੜੀ ਪ੍ਰੋਬਲਮ ਹੈ ਸਰ। ਸੀਵਰੇਜ ਦੀਆਂ ਪਾਈਪਾਂ ਜਦੋਂ ਪਈਆਂ ਵੀਹ ਪੱਚੀ ਸਾਲ ਪਹਿਲੇ ਪੁਰਾਣੀਆਂ ਪਈਆਂ, ਉਦੋਂ ਦੇਖਿਆ ਨਹੀਂ ਗਿਆ, ਕੋਈ ਧਿਆਨ ਨਹੀਂ ਦਿੱਤਾ ਗਿਆ। ਦਬਾ ਦਬ ਵੋਟਾਂ ਦੀ ਲਾਲਚ ਦੇ ਵਿੱਚ ਛੋਟੀਆਂ ਪਾਈਪਾਂ ਸਰ ਪਾ ਦਿੱਤੀਆਂ ਗਈਆਂ। ਇਹ ਨਹੀਂ ਦੇਖਿਆ ਗਿਆ ਕਿ ਵੀਹ ਸਾਲ ਬਾਅਦ ਪਾਪੂਲੇਸ਼ਨ ਇਸ ਏਰੀਆ ਦੀ ਕਿੰਨੀ ਹੋਊਗੀ, ਕਿੰਨੀ ਆਬਾਦੀ ਹੋਊਗੀ। ਜਦ ਕਿ ਬਾਹਰਲੇ ਦੇਸ਼, ਦੂਜੀਆਂ ਸਟੇਟ ਜਿਹੜੀਆਂ ਪੌਸ਼ ਕਲੋਨੀਆਂ ਨੇ, ਉੱਥੇ ਕੀ ਕੀਤਾ ਜਾਂਦਾ ਹੈ? ਉੱਥੇ ਪੰਜਾਹ ਸਾਲ ਦਾ, ਚਾਲੀ ਪੰਜਾਹ ਸਾਲ ਦਾ ਪਲਾਨ ਰੱਖ ਕੇ ਰੱਖਿਆ ਜਾਂਦਾ ਹੈ। ਅਸੀਂ ਸਰ ਉਹ ਪਾਈਪਾਂ ਚੇਂਜ ਕਰਾਉਣੀਆਂ। ਇੱਕ ਇਲਾਕਾ ਇੰਦਰਪੁਰੀ ਹੈ ਸਾਡੀ ਵਾਰਡ ਦੇ ਵਿੱਚ, ਉਹ ਤਕਰੀਬਨ ਤਿੰਨ ਚਾਰ ਫੁੱਟ ਨੀਵਾਂ ਹੈ। ਔਰ ਅਸੀਂ ਜਦੋਂ ਬਣੇ ਸੀ ਕਾਉਂਸਲਰ, ਉਦੋਂ ਵੀ ਕੋਸ਼ਿਸ਼ ਕੀਤੀ ਸੀ ਕਿ ਦੇਖਿਆ ਸੀ ਜਾਇਕਾ ਕੰਪਨੀ ਨੇ ਸੀਵਰੇਜ ਠੀਕ ਨਹੀਂ ਪਾਇਆ। ਅਸੀਂ ਉਦੋਂ ਕਿਹਾ ਸੀ ਇੱਥੇ ਦੇ ਪ੍ਰਧਾਨਾਂ ਨੂੰ, ਇੱਥੇ ਦੇ ਜਿਹੜੇ ਪੁਰਾਣੇ ਸਿਆਸਤਦਾਨ ਨੇ, ਕਿ ਤੁਸੀਂ ਸੀਵਰੇਜ ਠੀਕ ਨਹੀਂ ਕਰਾਇਆ, ਨਹੀਂ ਪਵਾਇਆ, ਅਸੀਂ ਇਹਨੂੰ ਠੀਕ ਕਰਾ ਲਈਏ, ਫਿਰ ਗਲੀਆਂ ਬਣਾਵਾਂਗੇ। ਲੇਕਿਨ ਉਦੋਂ ਗੱਲ ਨਹੀਂ ਮੰਨੀ ਗਈ ਸਾਡੀ। ਅਸੀਂ ਹੁਣ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਸਪੈਸ਼ਲ ਫੰਡ ਉਸ ਇਲਾਕੇ ਦੇ ਵਾਸਤੇ ਦੇਣਾ, ਤਾਂ ਕਿ ਉਹਦਾ ਸੀਵਰੇਜ ਅਪਲਿਫਟ ਕਰਕੇ ਦੁਬਾਰਾ ਤੋਂ ਗਲੀਆਂ ਬਣਨ ਔਰ ਇਸ ਇਲਾਕੇ ਦਾ ਜਿਹੜਾ ਨਰਕ ਹੈ ਇੰਦਰਪੁਰੀ ਦਾ, ਉਹ ਵੀ ਨਿਕਲੇ। ਦੂਸਰੀਆਂ ਵੀ ਸਰ ਅਲੱਗ-ਅਲੱਗ ਇਲਾਕੇ ਨੇ, ਮੈਂ ਸਮਝਦਾ ਹਾਂ ਮਿਡਲ ਕਲਾਸ ਲੋਕ ਰਹਿੰਦੇ ਨੇ, ਛੋਟੀ ਛੋਟੀਆਂ ਹੋਰ ਵੀ ਪ੍ਰੋਬਲਮਸ ਨੇ, ਉਹ ਵੀ ਅਸੀਂ ਡਿਟੇਲ 'ਚ ਡਿਸਕਸ਼ਨ ਕਰਾਂਗੇ, ਸਾਰੇ ਡਿਵੈਲਪਮੈਂਟ ਕਰਵਾਉਣੀ ਹੈ। ਔਰ ਮੈਂ ਤੁਹਾਨੂੰ ਵਾਰਡ ਨੰਬਰ ਛਿਆਹਠ ਦੇ ਜਿੰਨੇ ਵੀ ਮੋਹਤਬਾਰ ਨੇ, ਜਿੰਨੇ ਲੋਕ ਆਏ ਨੇ, ਤੁਹਾਨੂੰ ਵਿਸ਼ਵਾਸ ਦਿਵਾਉਣਾ ਵਾ, ਜਿਸ ਤਰੀਕੇ ਦੇ ਨਾਲ ਤੁਸੀਂ ਮੇਰੇ ਮਾਤਾ ਜੀ ਨੂੰ ਆਪਣਾ ਕਾਰਪੋਰੇਸ਼ਨ ਦੇ ਵਿੱਚ, ਸਰਕਾਰ ਦੇ ਵਿੱਚ ਪਿਛਲੀ ਵਾਰ ਭੇਜਿਆ ਸੀ, ਵੋਟਾਂ ਪਾਓ, ਜਿਤਾਓ। ਆਮ ਆਦਮੀ ਪਾਰਟੀ ਦੀ ਜੋ ਸੋਚ ਹੈ, ਐਜੂਕੇਸ਼ਨ, ਆਮ ਆਦਮੀ ਪਾਰਟੀ ਐਜੂਕੇਸ਼ਨ ਦੀ ਗੱਲ ਕਰਦੀ ਹੈ। ਅਸੀਂ ਖੁਦ ਐਜੂਕੇਸ਼ਨ ਅਦਾਰੇ ਦੇ ਨਾਲ ਜੁੜੇ ਹਾਂ। ਪਰਸਨਲੀ ਸਰ, ਕਈ ਗਰੀਬ ਬੱਚਿਆਂ ਦੇ ਸਕੂਲ ਐਜੂਕੇਸ਼ਨ ਦੇ ਵਿੱਚ, ਹਾਇਰ ਐਜੂਕੇਸ਼ਨ 'ਚ ਇਸ ਏਰੀਆ ਦੇ ਨੇ ਜਿਹੜੇ ਮਦਦ ਕੀਤੀ ਹੈ। ਦੋ ਹਜ਼ਾਰ ਤੋਂ ਬਾਅਦ ਸਰ ਪੈਨਸ਼ਨਸ, ਕਦੀ ਵਾਰਡ ਨਹੀਂ ਪੁੱਛੀ ਕਿਸੇ ਕੋਲੋਂ, ਪੈਨਸ਼ਨਸ ਲਗਾਈਆਂ ਗਈਆਂ। ਕਰੋਨਾ ਦੇ ਵਿੱਚ ਵੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਔਰ ਸਰ, ਮੈਂ ਆਮ ਆਦਮੀ ਪਾਰਟੀ ਦੀ ਜੇ ਗੱਲ ਕਰਾਂ, ਸਾਡੇ ਮੁਹੱਲਾ ਕਲੀਨਿਕ ਜਗ੍ਹਾ ਜਗ੍ਹਾ ਦੇ ਉੱਪਰ ਖੋਲੇ ਆਮ ਆਦਮੀ ਪਾਰਟੀ ਨੇ। ਹੁਣ ਟਾਈਮ ਆਇਆ ਆਮ ਆਦਮੀ ਪਾਰਟੀ ਦਾ ਢਾਈ ਸਾਲ ਬਾਅਦ ਕਿ ਡਿਵੈਲਪਮੈਂਟ ਕਰਾਉਣੀ ਹੈ। ਇਸ ਕਰਕੇ ਕੌਂਸਲ ਇਲੈਕਸ਼ਨ ਹੋ ਰਹੇ ਨੇ। ਗਲੀਆਂ, ਨਾਲੀਆਂ, ਜੋ ਵੀ ਤੁਹਾਡੀਆਂ ਛੋਟੀ ਛੋਟੀਆਂ ਪ੍ਰੋਬਲਮਸ ਨੇ, ਕਾਰਪੋਰੇਸ਼ਨ ਬਣਨ ਤੋਂ ਬਾਅਦ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵਾਂ, ਤੁਹਾਡੇ ਇਲਾਕੇ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਵਾਂਗਾ ਔਰ ਉਹ ਹੱਲ ਵੀ ਕਰਾਂਗਾ, ਜਿਸ ਤਰੀਕੇ ਦੇ ਨਾਲ ਪਹਿਲੇ ਹੱਲ ਕੀਤੇ ਨੇ।
ਹੀ ਵਿਧਾਨ ਸਭਾ ਹਲਕਾ ਵੈਸਟ ਜਿਹੜਾ ਉਹਦੀ ਵਾਰਡ ਨੰਬਰ ਛਿਆਹਠ ਦੇ ਵਿੱਚ ਬਹੁਤ ਹੀ ਇਸ ਏਰੀਏ ਦੇ, ਸਾਡੇ ਸ਼ਹਿਰ ਦੇ, ਸਾਡੇ ਹਲਕੇ ਦੇ ਸੀਨੀਅਰ ਆਗੂ ਵਿਰਾਟ ਦੇਵਗਨ ਜੀ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਔਰ ਵਿਰਾਟ ਜੀ ਦਾ ਦਫ਼ਤਰ ਜਿਹੜਾ ਉਹਦਾ ਉਦਘਾਟਨ ਕੀਤਾ। ਔਰ ਅੱਜ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਸ਼ਹਿਰ ਦੇ ਵਿੱਚ। ਸਾਡੇ ਅਜੇ ਕੁਮਾਰ ਜੀ, ਨੌਜਵਾਨ ਆਗੂ, ਡਾਇਰੈਕਟਰ ਪੰਜਾਬ ਸਰਕਾਰ, ਜਿਨ੍ਹਾਂ ਨੇ ਆਪਣੇ ਬਹੁਤ ਸਾਰੇ ਉਮੀਦਵਾਰ ਜਿਹੜੇ ਉਹ ਇਸ ਇਲੈਕਸ਼ਨ ਵਿੱਚ ਖੜੇ ਕੀਤੇ ਸੀਗੇ, ਇਹਨਾਂ ਨੇ ਅੱਜ ਦਸ ਉਮੀਦਵਾਰਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਜਿਹੜਾ ਐਲਾਨ ਕੀਤਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਾਰਟੀ ਹਰ ਤਰ੍ਹਾਂ ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਦਊਗੀ ਔਰ ਇਹਨਾਂ ਦੇ ਆਉਣ ਨਾਲ ਲਾਜ਼ਮੀ ਪੱਕੇ ਤੌਰ ਤੇ ਸਾਡਾ ਮੇਅਰ ਬਣੂਗਾ ਅੰਮ੍ਰਿਤਸਰ ਦੇ, ਸਾਡਾ ਵਧੀਆ ਮਿਊਨਿਸਪਲ ਕਮੇਟੀ ਦੇ ਉੱਤੇ ਜਿਹੜਾ ਕਬਜ਼ਾ ਹੋਊਗਾ। ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਰਾਹੀਂ ਛਿਆਹਠ ਨੰਬਰ ਵਾਰਡ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਕਿ ਵਿਰਾਟ ਦੇਵਗਨ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ ਕਰਨ।
ਵਾਰਡ ਨੰਬਰ ਛਿਆਹਠ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜੇ ਕਾਰਪੋਰੇਸ਼ਨ ਇਲੈਕਸ਼ਨਸ ਹੋ ਰਹੇ ਆ, ਉਹਦੇ ਆਫਿਸ ਦੀ ਓਪਨਿੰਗ ਕਰਨ ਦੇ ਵਾਸਤੇ ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਕੈਬਨਿਟ ਮਿਨਿਸਟਰ ਪੰਜਾਬ, ਕੁਨਾਲ ਧਵਨ ਜੀ, ਉਹ ਆਏ ਸੀ ਔਰ ਉਹਨਾਂ ਨੂੰ ਕੁਝ ਮਸਲੇ ਇਸ ਇਲਾਕੇ ਦੇ ਜਿਹੜੇ ਮੇਨ ਜਿਹੜੇ ਹੈਗੇ ਆ, ਉਹ ਦੱਸੇ ਗਏ ਨੇ। ਫਾਟਕ ਹੈ ਇੱਥੇ, ਰੇਲਵੇ ਫਾਟਕ ਹੈ, ਉੱਥੇ ਹਜ਼ਾਰਾਂ ਲੋਕ, ਲੱਖਾਂ ਲੋਕ ਡੇਲੀ ਨਿਕਲਦੇ ਨੇ, ਲੇਕਿਨ ਉੱਥੇ ਨਿਕਲਣ ਦੇ ਵਿੱਚ ਕੋਈ ਐਂਬੂਲੈਂਸ ਨਿਕਲਣੀ ਹੈ ਐਂਬੂਲੈਂਸ ਨਿਕਲਣੀ ਹੈ, ਸਕੂਲ ਦੀ ਵੈਨਸ ਨਿਕਲਣੀ ਹੈ ਜਾਂ ਲੋਕਾਂ ਨੇ ਆਪਣੇ ਕਾਰੋਬਾਰ ਕਰਨੇ ਆ, ਕੰਮ ਤੇ ਜਾਣਾ ਹੈ, ਲੇਕਿਨ ਉਹ ਫਾਟਕ ਬੰਦ ਬਾਰ-ਬਾਰ ਬੰਦ ਹੋਣ ਦੇ ਕਾਰਨ ਵਾਸ਼ਿੰਗ ਸੈਂਟਰ 'ਚ ਅ, ਅਗਲੀ ਸਾਈਡ ਤੇ ਬਣ ਗਿਆ, ਲੋਕਾਂ ਨੂੰ ਬੜੀ ਜ਼ਿਆਦਾ ਦਿੱਕਤ ਹੈ। ਮੇਜਰ ਪ੍ਰੋਬਲਮ ਹੈ ਇਸ ਏਰੀਆ ਦੀ। ਅਸੀਂ ਵੀ ਆਉਣਾ ਹੁੰਦਾ, ਸਾਨੂੰ ਪਰਸਨਲੀ ਵੀ ਪ੍ਰੋਬਲਮ ਹੈ। ਉਹ ਦੱਸਿਆ ਗਿਆ ਕਿ ਕੇਂਦਰ ਸਰਕਾਰ ਨਾਲ ਗੱਲ ਕਰਨ, ਆਵਾਜ਼ ਚੁੱਕਣ। ਇਸ ਤੋਂ ਇਲਾਵਾ ਸਾਡਾ ਇੱਕ ਏਰੀਆ, ਉੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਹੈ, ਨੀਵਾਂ ਹੈ ਥੋੜ੍ਹਾ। ਉਹ ਨਵਾਂ ਸੀਵਰੇਜ ਪਾਉਣ ਦੇ ਵਾਸਤੇ ਜਿੱਥੇ ਪਾਈਪਾਂ ਜਿਹੜੀਆਂ ਹੈਗੀਆਂ ਪੁਰਾਣੀਆਂ, ਉਹ ਦੱਸਿਆ ਗਿਆ। ਜਿਸ ਤਰ੍ਹਾਂ ਹੀ ਆਪਣਾ ਕਾਰਪੋਰੇਸ਼ਨ ਦਾ ਹਾਊਸ ਅੰਮ੍ਰਿਤਸਰ ਦਾ ਬਣੇਗਾ, ਉਹ ਜਿਹੜੇ ਮਸਲੇ ਨੇ ਸੀਵਰੇਜ, ਪਾਣੀ ਦੇ, ਲਾਈਟਸ ਦੇ, ਉਹ ਹੱਲ ਕਰਾਂਗੇ, ਡਿਵੈਲਪਮੈਂਟ ਦੇ ਮਸਲੇ ਹੱਲ ਕਰਾਂਗੇ। ਔਰ ਮੈਂ ਸਮਝਦਾ ਵਾਂ ਵਾਰਡ ਨੰਬਰ ਸਤੱਤਰ ਦੇ ਵਿੱਚ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਮਾਤਾ ਜੀ ਨੂੰ ਕੌਂਸਲਰ ਬਣਾਇਆ ਸੀ। ਜੇ ਇਸ ਇਲਾਕੇ ਦੇ ਲੋਕ ਅਸੀਂ ਵਾਕਈ ਸੀਰੀਅਸਲੀ ਜੇ ਕੰਮ ਕੀਤੇ ਆ, ਸਿੰਸੈਰਿਟੀ ਦੇ ਨਾਲ ਪੈਨਸ਼ਨਸ ਲਗਾਈਆਂ, ਡਿਵੈਲਪਮੈਂਟ ਦੇ ਕੰਮ ਕੀਤੇ ਆ, ਲੋਕਾਂ ਦੇ ਦੁੱਖਾਂ ਦੇ ਵਿੱਚ, ਦਰਦਾਂ ਦੇ ਵਿੱਚ ਜਾਂ ਮਸਲਿਆਂ ਦੇ ਵਿੱਚ, ਮੁਸ਼ਕਲਾਂ ਦੇ ਵਿੱਚ ਅਸੀਂ ਅੱਛੇ ਤਰੀਕੇ ਦੇ ਨਾਲ ਸਿੰਸੈਰਿਟੀ ਨਾਲ ਜੇ ਖੜੇ ਰਹੇ ਆ, ਤੇ ਇਸ ਇਲਾਕੇ ਦੇ ਵੋਟ ਲੋਕ ਵੋਟ ਪਾ ਕੇ ਜਿਤਾਉਣ। ਮੈਂ ਉਹਨਾਂ ਨਾਲ ਵਾਅਦਾ ਕਰਦਾ ਵਾਂ, ਵੱਧ ਤੋਂ ਵੱਧ ਜੋ ਤੁਹਾਡੇ ਕੰਮ ਨੇ ਮੈਕਸਿਮਮ ਉਹ ਅਸੀਂ ਕਰਵਾ ਕੇ ਦੇਵਾਂਗੇ।